ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਮੈਂ ਇੱਕ ਦਿਨ ਪਹਿਲਾਂ ਹੀ ਹਾਲਾ ਵੀਡੀਓ ਪਾ ਕੇ ਹਟੇ ਆ, ਤਾਂ ਉਹਦੇ ਵਿੱਚ ਮੈਂ ਦੱਸਿਆ ਸੀ ਵੀ ਅਸਤੀਫੇ ਤੱਕ ਲੈ ਆਇਆ ਅਰਵਿੰਦ ਕੇਜਰੀਵਾਲ ਸੀਐਮ ਮਾਨ ਨੂੰ, ਤਾਂ ਉਹਨਾਂ ਦੇ ਹੱਥ ਇੱਕ ਸਬੂਤ ਲੱਗ ਚੁੱਕੇ ਨੇ ਜਿਹਦੇ ਨਾਲ ਪੰਜਾਬ ਦਾ ਮੁੱਖ ਮੰਤਰੀ ਬਦਲਿਆ ਜਾਣਾ। ਤਾਂ ਹੁਣ ਅਗਲਾ ਮੁੱਖ ਮੰਤਰੀ ਕਿਹੜਾ, ਇਹਦੀ ਘੋਸ਼ਣਾ ਦੇ ਵਿੱਚ ਹੋ ਚੁੱਕੀ ਹੈ। ਜਿਹੜੇ ਸਬੂਤ ਸੀਐਮ ਭਗਵੰਤ ਮਾਨ ਦੇ ਖਿਲਾਫ ਲੱਗੇ ਨੇ ਹੱਥ ਅਰਵਿੰਦ ਕੇਜਰੀਵਾਲ ਦੇ, ਉਹਨਾਂ ਦੇ ਆਧਾਰ ਦੇ ਉੱਤੇ, ਵੈਸੇ ਹੈ ਤਾਂ ਇਹ ਚਾਲ ਹੀ ਆ ਉਹਦੀ, ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ, ਅਮਨ ਅਰੋੜਾ ਨੂੰ ਜਿਹੜਾ ਕਿ ਪੰਜਾਬ ਦੀ ਸੱਤਾ ਸੰਭਾਲਣ ਦਾ ਹੁਕਮ ਜਾਰੀ ਕਰ ਦਿੱਤਾ। ਬਹੁਤ ਵੱਡਾ ਝਟਕਾ ਲੱਗਿਆ ਭਗਵੰਤ ਮਾਨ ਨੂੰ, ਕਿਉਂਕਿ ਬੜੀ ਚਰਚਾ ਦੇ ਵਿੱਚ ਰਹੀ ਸੀ ਇਹ ਗੱਲ। ਮੈਂ ਹਲੇ ਕੱਲ੍ਹ ਹੀ ਵੀਡੀਓ ਪਾ ਕੇ ਹਟਿਆ ਵੀ ਜਿਹੜਾ ਮੁੱਖ ਮੰਤਰੀ ਪੰਜਾਬ ਦਾ, ਇਹਨੂੰ ਅਸਤੀਫੇ ਤੱਕ ਖਿੱਚ ਕੇ ਲਿਆਂਦਾ ਅਰਵਿੰਦ ਕੇਜਰੀਵਾਲ ਨੇ। ਉਹ ਵੀ ਮੈਂ ਤੁਹਾਡੇ ਨਾਲ ਚਰਚਾ ਕਰਨੀ ਹੈ, ਪਰ ਪਹਿਲਾਂ ਜਿਹੜੀ ਇਹ ਵੀਡੀਓ ਦੇ ਵਿੱਚ ਸਬੂਤ ਨੇ ਮੁੱਖ ਮੰਤਰੀ ਬਦਲੇ ਜਾਣ ਦੇ, ਪੰਜਾਬ ਦੇ ਅਗਲੇ ਮੁੱਖ ਮੰਤਰੀ ਦੀ ਘੋਸ਼ਣਾ ਗੀ ਜਿਹੜੀ, ਉਹ ਵੀ ਹੋ ਗਈ ਹੈ। ਤਾਂ ਪਹਿਲਾਂ ਤੁਹਾਨੂੰ ਮੈਂ ਇਹਦੀ ਪੂਰੀ ਡਿਟੇਲ ਸੁਣਾਉਣੀ ਹੈ। ਉਸ ਤੋਂ ਬਾਅਦ ਜਿਹੜੀ ਅਗਲੀ ਕਹਾਣੀ ਹੈ ਇਸ ਗੱਲ ਦੀ, ਉਹ ਵੀ ਬੜੀ ਹੈਰਾਨ ਕਰ ਦੇਣ ਵਾਲੀ ਹੈ ਵੀ ਸਬੂਤ ਕਿਹੜੇ ਹੱਥ ਲੱਗੇ ਨੇ, ਕੀ ਇਹਦੇ ਵਿੱਚ ਉਹਨਾਂ ਨੇ ਰਣਨੀਤੀ ਬਣਾਈ ਆ। ਜਿਹੜਾ ਕਿ ਦਿੱਲੀ ਦਾ ਮੁੱਖ ਮੰਤਰੀ ਕਿਹਾ ਜਾਂਦਾ ਸੀ, ਹੈ ਨਹੀਂ। ਅਰਵਿੰਦ ਕੇਜਰੀਵਾਲ ਡੂੰਘੀ ਚਾਲ ਚੱਲਦੇ ਹੋਇਆਂ ਇੱਕ ਤਰੀਕੇ ਨਾਲ ਯਾਨੀ ਮਾਂਜ ਕੇ ਰੱਖ ਦਿੱਤਾ ਭਗਵੰਤ ਮਾਨ ਨੂੰ। ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜੀਆਂ ਮੁਸ਼ਕਲਾਂ ਨੇ, ਉਹਨਾਂ ਨੂੰ ਵਧਾਉਣ ਦੇ ਵਿੱਚ ਵਾਧਾ ਕਰ ਰਹੇ ਨੇ ਅਮਨ ਅਰੋੜਾ। ਉਹਨਾਂ ਨੇ ਵੀ ਦੇਖੋ ਕਿੱਡੀ ਵੱਡੀ ਚਾਲ ਖੇਡੀ, ਉਹਦੇ ਨਾਲ ਕਿਵੇਂ ਯਾਨੀ ਚਾਲ ਚੱਲੀ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ। ਪਹਿਲਾਂ ਖਬਰ ਸੁਣ ਲਓ, ਉਸ ਤੋਂ ਬਾਅਦ ਕਰਦੇ ਅਗਲੇ ਵਿਚਾਰ ਸਾਂਝੇ, ਸੁਣੋ।
ਮੰਤਰੀ ਭਗਵੰਤ ਮਾਨ ਤੇ ਦਿੱਲੀ ਹਾਈ ਕਮਾਨ ਦੇ ਵਿਚਕਾਰ ਸਭ ਕੁਝ ਠੀਕ ਨਾ ਹੋਣ ਦੀਆਂ ਚਰਚਾਵਾਂ ਤੇਜ਼ ਨੇ, ਪਰ ਇਸ ਵਿਚਕਾਰ ਇੱਕ ਹੋਰ ਖਬਰ ਆਈ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਕੁਝ ਰਿਪੋਰਟਾਂ ਹਾਈ ਕਮਾਨ ਨੂੰ ਹੋਰ ਪੁੱਜੀਆਂ ਨੇ। ਕਿਹੜੀਆਂ ਉਹ ਰਿਪੋਰਟਾਂ ਨੇ ਜਿਹੜੀਆਂ ਰਿਪੋਰਟਾਂ ਭਗਵੰਤ ਮਾਨ ਵਾਸਤੇ ਮੁਸ਼ਕਲਾਂ ਪੈਦਾ ਕਰ ਰਹੀਆਂ ਨੇ? ਇਸ ਤੇ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਆ। ਔਰ ਉਧਰ ਅਮਨ ਅਰੋੜਾ ਪ੍ਰਧਾਨ ਬਣਨ ਸਾਰ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਹੋਰ ਮੁਸ਼ਕਲਾਂ ਦੇ ਵਿੱਚ ਵਾਧਾ ਕਰ ਰਿਹਾ। ਕਿਵੇਂ? ਇੱਕ ਅਹਿਮ ਪਲਾਨ ਅਮਨ ਅਰੋੜਾ ਹੋਰਾਂ ਦੇ ਵੱਲੋਂ ਕਰ ਲਿਆ ਗਿਆ। ਇੱਕ ਸਿਆਸਤ ਦਾ ਪਾਵਰ ਸੈਂਟਰ ਪੰਜਾਬ ਦੇ ਅੰਦਰ ਹੋਰ ਵੱਧ, ਕਿਵੇਂ ਅਮਨ ਅਰੋੜਾ ਵੱਡਾ ਝਟਕਾ ਦੇਣ ਜਾ ਰਿਹਾ, ਜਿਹੜੀ ਚਰਚਾ ਕਰਨੀ ਆ। ਔਰ ਉਧਰ ਮੁੱਖ ਮੰਤਰੀ ਭਗਵੰਤ ਮਾਨ ਵੀ ਇਸ ਧੜੇਬੰਦੀ ਨੂੰ ਹੋਰ ਹਵਾ ਦੇ ਰਹੇ ਨੇ, ਕਿਵੇਂ, ਇਸ ਤੇ ਵੀ ਗੱਲਬਾਤ ਕਰਾਂਗੇ। ਔਰ ਉਧਰ ਨਵਜੋਤ ਸਿੰਘ ਸਿੱਧੂ ਵੀ
ਗੱਲ ਇਹ ਆ ਪੰਜਾਬੀਓ ਵੀ ਜਿਵੇਂ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਸੀ ਵੀਡੀਓ, ਮੈਨੂੰ ਕਈ ਲੋਕਾਂ ਨੇ ਕਿਹਾ ਵੀ ਯਾਰ ਇਹ ਹੋ ਨਹੀਂ ਸਕਦਾ। ਕਿਉਂ? ਜਿਹੜੀ ਅਪਡੇਟ ਹੁੰਦੀ ਆ ਉਹ ਮੈਂ ਖਬਰਾਂ ਦੇ ਜ਼ਰੀਏ ਹੀ ਮੈਨੂੰ ਲੱਗਦੀ ਆ ਜਦੋਂ ਕੋਈ ਗੱਲ, ਤਾਂ ਮੈਂ ਤੁਹਾਡੇ ਤੱਕ ਪਹੁੰਚਾ ਦਿੰਦਾ। ਤਾਂ ਹੁਣ ਗੱਲ ਕੀ ਆ, ਸਿੱਧਾ ਸਿੱਧਾ ਸਵਾਲ ਆ ਅਰਵਿੰਦ ਕੇਜਰੀਵਾਲ ਨੇ ਸੀਐਮ ਭਗਵੰਤ ਮਾਨ ਨੂੰ ਸਿੱਧਾ ਨਹੀਂ ਮਤਲਬ ਅਸਤੀਫਾ ਲੈਣ ਦੀ ਗੱਲ ਕੀਤੀ, ਉਹਨਾਂ ਨੇ ਇੱਕ ਚਾਲ ਚੱਲੀ। ਸਬੂਤ ਆ ਜਿਹੜੇ ਉਹ ਵੀ ਮੈਂ ਤੁਹਾਨੂੰ ਦੱਸੂਗਾ। ਅਮਨ ਅਰੋੜਾ ਦੇਖੋ, ਇਹਨੇ ਕੁਛ ਹੀ ਦਿਨ ਪਹਿਲਾਂ ਸੀਐਮ ਭਗਵੰਤ ਮਾਨ ਨੇ ਆਪਣੇ ਮੂੰਹੋਂ ਯਾਨੀ ਕਿਹਾ ਸੀ ਵੀ ਮੈਂ ਇਸ ਪ੍ਰਧਾਨਗੀ ਤੋਂ ਜਿਹੜਾ ਕਿ ਅਸਤੀਫਾ ਦਿੰਨਾ ਤੇ ਜਿਹੜਾ ਅਮਨ ਅਰੋੜਾ ਇਹਨੂੰ ਮੈਂ ਆਪਣੀ ਪ੍ਰਧਾਨਗੀ ਦਾ ਅਹੁਦਾ ਦਿੰਨਾ, ਤਾਂ ਉਹਨੂੰ ਦੇ ਵੀ ਦਿੱਤਾ, ਉਹਦੀ ਬੜੀ ਖੁਸ਼ੀ ਵੀ ਮਨਾਈ। ਤਾਂ ਅਮਨ ਅਰੋੜਾ ਨੇ ਵੀ ਇੱਕ ਚਾਲ ਚੱਲ ਦਿੱਤੀ ਹੈ ਸੀਐਮ ਭਗਵੰਤ ਮਾਨ ਦੇ ਯਾਨੀ ਖਿਲਾਫ। ਤਾਂ ਜਦੋਂ ਪ੍ਰਧਾਨਗੀ ਦਾ ਅਹੁਦਾ ਦਿੱਤਾ, ਪ੍ਰਧਾਨ ਬਣਨ ਤੋਂ ਬਾਅਦ ਹੀ ਉਹਨਾਂ ਨੇ ਇੱਕ ਨਵਾਂ ਮਾਹੌਲ ਸਿਰਜਿਆ ਇੱਕ ਪਲਾਨ ਦੇ ਮੁਤਾਬਕ। ਦੇਖੋ, ਡੱਲੇਵਾਲ ਸਾਹਿਬ ਦੀ ਗੱਲ ਕੋਈ ਛੋਟੀ ਜਿਹੀ ਨਹੀਂ ਹੈ ਪੰਜਾਬ ਦੇ ਵਿੱਚ। ਇੱਕ ਉਹਨਾਂ ਨੇ ਇਸ ਦੀ ਕਹਾਣੀ ਪਲਟੀ ਹੈ। ਕਿਵੇਂ ਪਲਟੀ ਹੈ? ਭਗਵੰਤ ਮਾਨ ਨੂੰ ਕਿਹਾ ਅਰਵਿੰਦ ਕੇਜਰੀਵਾਲ ਨੇ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਤੂੰ ਬਿਆਨ ਦੇ। ਧੱਕੇ ਦੇ ਨਾਲ ਉਹ ਗੱਲ ਸਾਹਮਣੇ ਆ ਗਈ ਹੈ, ਧੱਕੇ ਦੇ ਨਾਲ ਉਹ ਤੋਂ ਬਿਆਨ ਦਬਾਇਆ ਤੇ ਕਿਸਾਨਾਂ ਦੇ ਹੱਕ 'ਚ ਭਗਵੰਤ ਮਾਨ ਬਿਆਨ ਦੇਊਗਾ। ਉਸ ਤੋਂ ਬਾਅਦ ਪੁਲਿਸ ਦਾ ਐਕਸ਼ਨ ਕਰਵਾਉਣਾ, ਫਿਰ ਉਸ ਤੋਂ ਬਾਅਦ ਇਹਦੇ ਲੋਕ ਜਿੰਨੇ ਸਾਰੇ ਪੰਜਾਬ ਦੇ ਖਿਲਾਫ ਹੋ ਜਾਣਗੇ ਵੀ ਪੰਜਾਬ ਸਰਕਾਰ ਮਾੜੀ ਹੈ, ਇਹ ਭਗਵੰਤ ਮਾਨ ਮਾੜਾ ਹੈ, ਮੁੱਖ ਮੰਤਰੀ ਮਾੜਾ। ਮੁੱਖ ਮੰਤਰੀ ਮਾੜਾ ਨਹੀਂ ਹੈ, ਪਰ ਉਸ ਨੂੰ ਮਾੜਾ ਕੀਤਾ ਗਿਆ। ਕਿਹਨੇ ਕੀਤਾ? ਦਿੱਲੀ ਦਾ ਲਾਲਾ ਚਾਹੁੰਦਾ ਵੀ ਮੈਂ ਪੰਜਾਬ ਦੀ ਸੱਤਾ ਚਲਾਵਾਂ। ਪੰਜਾਬ ਦੇ ਕਿੰਨੇ ਅਹੁਦੇ ਨੇ ਜਿਨ੍ਹਾਂ ਦੇ ਉੱਤੇ ਹੁਣ ਦਿੱਲੀ ਦੇ ਬੰਦੇ ਬੈਠੇ ਨੇ। ਇਹਨਾਂ ਗੱਲਾਂ ਤੋਂ ਵੀ ਤੁਹਾਨੂੰ ਪੂਰਾ ਸਾਫ਼ ਪਤਾ ਚੱਲਦਾ ਕਿ ਜਿਵੇਂ ਹੁਣ ਪਹਿਲਾਂ 4-5 ਬੰਦਿਆਂ ਦੇ ਅਸਤੀਫੇ ਲਏ ਗਏ ਨੇ, ਉਹ ਭਗਵੰਤ ਮਾਨ ਦੇ ਆਪਦੇ ਬੰਦੇ ਸੀ, ਤਾਂ ਹੁਣ ਉਹਨਾਂ ਨੇ ਦਿੱਲੀ ਦੇ ਬੰਦੇ ਲਿਆ ਕੇ ਬਿਠਾ ਦਿੱਤੇ ਯਾਰ। ਇਹ ਜਿਹੜੀ ਚਾਲ ਚੱਲੀ ਹੈ ਬੜੀ ਡੂੰਘੀ ਚਾਲ ਹੈ, ਇਹਨੂੰ ਸਮਝਣ ਦੀ ਲੋੜ ਆ ਭਗਵੰਤ ਮਾਨ ਨੂੰ ਵੀ, ਕਿਉਂਕਿ ਸਾਡੇ ਲੋਕ ਕੁਰਲਾਉਂਦੇ ਆਏ ਆ ਬੜੇ ਲੰਮੇ ਸਮੇਂ ਤੋਂ ਵੀ ਯਾਰ ਤੂੰ ਦਿੱਲੀ ਦੇ ਥੱਲੇ ਲੱਗ ਕੇ ਨਾ ਚੱਲ। ਪਰ ਹੋਇਆ ਕੀ, ਇਹਨਾਂ ਨੇ ਸਗੋਂ ਦੀ ਉਹਨੂੰ ਇੰਨੀ ਅਹਿਮੀਅਤ ਦਿੱਤੀ, ਕਿਧਰੇ ਸਰਪੰਚਾਂ ਦੀਆਂ ਚੋਣਾਂ ਵੇਲੇ ਉਹਦੀਆਂ ਰੋਡਾਂ ਦੇ ਉੱਤੇ ਇੰਨੀਆਂ ਤਸਵੀਰਾਂ ਲਵਾਈਆਂ, ਐਡਾ ਵੱਡਾ ਸਵਾਗਤ ਕੀਤਾ, ਤਾਂ ਉਹ ਸਵਾਗਤ ਕਰਨ ਦਾ ਨਤੀਜਾ ਕੀ ਭੁਗਤਿਆ? ਇਹਦੇ ਵਿੱਚ ਕੀ ਆਇਆ? ਉਹਨਾਂ ਨੇ ਇੱਕ ਐਸੀ ਚਾਲ ਚੱਲੀ, ਲੋਕ ਪੰਜਾਬ ਦੇ ਪਹਿਲਾਂ ਹੀ ਖਿਲਾਫ ਸੀ, ਹੋਰ ਖਿਲਾਫ ਕਰ ਦਿੱਤੇ ਯਾਰ ਭਗਵੰਤ ਮਾਨ ਦੇ। ਤਾਂ ਹੁਣ ਸੀਐਮ ਭਗਵੰਤ ਮਾਨ ਨੂੰ ਵੀ ਚਾਹੀਦਾ ਕਿ ਜਿਹੜਾ ਇਹ ਬੰਦਾ, ਇਹ ਦਿੱਲੀ ਦਾ ਲਾਲਾ, ਇਹਨੇ ਤੈਨੂੰ ਜਿਹੜੇ ਦਿਨ ਇਹ ਗੱਲ ਕਹੀ ਸੀ ਵੀ ਮੈਂ ਅਸਤੀਫਾ ਦਿੱਤਾ, ਹੁਣ ਤੂੰ ਵੀ ਦੇ ਦੇ, ਤਾਂ ਉੱਥੋਂ ਹੀ ਸਾਫ਼ ਪਤਾ ਚੱਲਦਾ ਕਿ ਬੰਦੇ ਨੂੰ ਇਹਦੇ ਮੁੱਖ ਮੰਤਰੀ ਦਾ ਅਹੁਦਾ ਜਿਹੜਾ ਉਹ ਚੁੱਭਦਾ ਵੀ ਇਹ ਮੁੱਖ ਮੰਤਰੀ ਨਾ ਰਵੇ ਤੇ ਪੰਜਾਬ ਦੇ ਲੋਕ ਕਹਿਣ ਵੀ ਅਰਵਿੰਦ ਕੇਜਰੀਵਾਲ ਆ ਜੇ। ਭਲਾ 1.5 ਫੁੱਟ ਦਾ ਭਈਆ ਦਿੱਲੀ ਦਾ, ਅਸੀਂ ਉਹਦੇ ਤੋਂ ਕੀ ਲੈਣਾ? ਸਾਡੇ ਪੰਜਾਬ ਦੇ ਲੋਕਾਂ ਨੇ ਇਹ ਗੱਲ ਸਾਡੇ ਪੰਜਾਬ ਦੇ ਲੋਕਾਂ ਨੇ ਕਹੀ ਹੈ, ਮੈਂ ਨਹੀਂ ਕਹਿੰਦਾ, ਕਿਉਂਕਿ ਲੋਕ ਕਹਿੰਦੇ ਨੇ ਵੀ ਜਿਹੜਾ ਇਹ ਬੰਦਾ, ਇਹ ਭਈਆ ਦਿੱਲੀ ਦਾ, ਇਹ ਸਾਡੇ ਪੰਜਾਬ ਤੇ ਰਾਜ ਨਹੀਂ ਕਰ ਸਕਦਾ, ਕਿਉਂਕਿ ਜਦੋਂ ਸਾਡਾ ਆਪਦਾ ਭਰਾ ਪੰਜਾਬੀ ਭਗਵੰਤ ਮਾਨ ਨਹੀਂ ਸਾਡੇ ਕੰਮ ਆਇਆ ਤਾਂ ਦਿੱਲੀ ਦਾ ਲਾਲਾ ਕਿਵੇਂ ਆ ਜਾਊਗਾ?
ਸਿੱਖ ਚਿਹਰਾ, ਇੱਕ ਪੰਜਾਬੀ ਬੰਦਾ ਅਸੀਂ ਮੁੱਖ ਮੰਤਰੀ ਚੁਣਿਆ, ਆਪਦੀ ਮਰਜ਼ੀ ਦੇ ਨਾਲ ਚੁਣਿਆ, ਤਾਂ ਹੁਣ ਜਿਹੜਾ ਦਿੱਲੀ ਦਾ ਬੰਦਾ ਇਹ ਪੰਜਾਬ ਨੂੰ ਨਹੀਂ ਚਲਾ ਸਕਦਾ, ਤੇ ਕੀ ਪੰਜਾਬ ਦੇ ਲੋਕ ਉਹਨੂੰ ਸਵੀਕਾਰ ਕਰ ਲੈਣਗੇ? ਨਹੀਂ ਕਰਦੇ। ਕਿਉਂ ਨਹੀਂ ਕਰਦੇ? ਕਿਉਂਕਿ ਸਾਡੇ ਪੰਜਾਬ ਦੇ ਹਾਲਾਤ ਕੀ ਨੇ, ਇਹ ਤਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਦੇ ਆਪਦੇ ਪੰਜਾਬੀ ਬੰਦੇ ਦੇ ਬਣਾਏ ਹੋਏ ਨੇ। ਤਾਂ ਜਿਹੜਾ ਹੁਣ ਦਿੱਲੀ ਦਾ ਲਾਲਾ ਉਹ ਕੀ ਸਵਾਰੂਗਾ ਯਾਰ? ਜਿਹੜਾ ਗਲਤ ਗਾਈਡਲਾਈਨ ਕਰ ਰਿਹਾ ਉਹਨੂੰ ਅੱਜ, ਤਾਂ ਉਹ ਸਾਡੇ ਪੰਜਾਬ ਨੂੰ ਕਿਵੇਂ ਚਲਾ ਦੂਗਾ? ਸਵਾਲ ਇਹ ਉੱਠਦੇ ਨੇ। ਇਹ ਲੋਕਾਂ ਦੀ ਆਵਾਜ਼ ਆ, ਮੇਰੀ ਨਹੀਂ, ਕਿਉਂਕਿ ਅਸੀਂ ਵੀ ਕਹਿੰਦੇ ਆ, ਅਸੀਂ ਲੋਕਾਂ ਦੀ ਆਵਾਜ਼ ਤੁਹਾਡੇ ਤੱਕ ਪਹੁੰਚਾਉਂਦੇ ਆ, ਸਾਡੇ ਭੈਣ ਭਰਾਵਾਂ ਤੱਕ ਪਹੁੰਚਾਉਂਦੇ ਆ। ਤਾਂ ਇਸੇ ਕਰਕੇ ਮੈਂ ਤੁਹਾਨੂੰ ਕਈ ਵਾਰ ਦੱਸਿਆ, ਅਰਵਿੰਦ ਕੇਜਰੀਵਾਲ ਹਰ ਹੀਲੇ ਇੱਕ ਇੱਕ ਉਹਦੀ ਕੜੀ ਨੂੰ ਕੱਟਦਾ ਜਾ ਰਿਹਾ। ਭਗਵੰਤ ਮਾਨ ਨੂੰ ਥੱਲੇ ਲਾਉਣਾ ਹੀ ਸੀ ਉਹਨੇ। ਹੁਣ ਸਾਰਾ ਜਿਹੜਾ ਕੀਤਾ ਕਰਾਇਆ ਸਿੱਧਾ ਭਗਵੰਤ ਮਾਨ ਤੇ ਪਾ ਦਿੱਤਾ ਉਹਨਾਂ ਨੇ। ਭਗਵੰਤ ਮਾਨ ਦੀ ਕੁਰਸੀ ਨੂੰ ਖਤਰਾ ਹੈ, ਕਿਸੇ ਵੇਲੇ ਵੀ ਅਸਤੀਫੇ ਦੀ ਖਬਰ ਆ ਸਕਦੀ ਹੈ ਵੀ ਅਸਤੀਫਾ ਲੈ ਲਿਆ ਗਿਆ। ਇਹ ਪੰਜਾਬੀਓ ਕਹਾਣੀਆਂ ਨੇ ਬੜੀਆਂ ਡੂੰਘੀਆਂ, ਜਿਹੜੀਆਂ ਰਾਜਨੀਤੀ ਦੇ ਵਿੱਚੋਂ ਚੱਲੀਆਂ ਜਾਂਦੀਆਂ ਨੇ। ਇਹ ਹੁਣ ਜਿਹੜਾ ਅਰਵਿੰਦ ਕੇਜਰੀਵਾਲ ਆ, ਇਹਨੂੰ ਕੀ ਲੱਗਦਾ ਵੀ ਮੈਨੂੰ ਪੰਜਾਬ ਦੇ ਲੋਕ ਆ ਜਿਹੜੇ ਉਹ ਸਵੀਕਾਰ ਕਰ ਲੈਣਗੇ? ਨਹੀਂ ਕਰਦੇ। ਤਾਂ ਇਸੇ ਕਰਕੇ ਮੇਰੀ ਅਪੀਲ ਆ ਵੀ ਹੁਣ ਵੱਡੇ ਪੱਧਰ ਤੇ ਇਸ ਵੀਡੀਓ ਨੂੰ ਮੇਰਾ ਵੀਰ ਸ਼ੇਅਰ ਕਰ ਦੇਣਾ, ਕਿਉਂਕਿ ਲੋਕਾਂ ਤੱਕ ਇਹ ਗੱਲ ਜ਼ਰੂਰ ਪਹੁੰਚਣੀ ਚਾਹੀਦੀ ਹੈ। ਮੈਂ ਤੁਹਾਡੇ ਤੱਕ ਪਹੁੰਚਾਈ ਆ, ਤੁਹਾਡਾ ਫਰਜ਼ ਆ ਆਪਣੇ ਭੈਣ ਭਰਾਵਾਂ ਤੱਕ ਪਹੁੰਚਾਉਣਾ। ਤਾਂ ਠੀਕ ਆ ਪੰਜਾਬੀਓ, ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।